कर रहा यार कर रहा हूँ <laughs> अच्छा हां करें जी शुरू साहबान दलबीर सिंह अर्जुना वो एक वेट लिफ्टर, वेट -लिफ्टर जी छे आय छे आय आय बी च पोस्टे इना डेड बॉडी 31 ਨੂੰ ਸਵੇਰੇ ਸਾਨੂੰ ਰਿਟੀਮੇਸ਼ਨ ਆਈਸੀਜੀ ਸਾਨੂੰ ਮਿਲੀ ਸੀਗੇ ਖੋਜੇਵਾਲ ਪਿੰਡ ਦੇ ਰਹਿਣ ਵਾਲੇ ਸੀਗੇ ਕਪੂਰਥਲਾ ਚ ਪੈਂਦਾ ਪਲੇਸ ਆਫ ਇਨਸਟੈਂਟ ਤੋਂ ਇਹਨਾਂ ਦਾ ਪਿੰਡ 8 ਕਿਲੋਮੀਟਰ ਦੂਰ ਹੈ ਤੇ ਇਧਰੋਂ ਪਲੇਸ ਆਫ ਇਨਸਟੈਂਟ ਜਿਹੜੀ ਹੈ ਉਹ 5 ਕਿਲੋਮੀਟਰ ਦੂਰ ਹੈ ਜੁਆਇੰਟ ਸੀਪੀ ਸਾਹਿਬ ਦੇ ਸੀਪੀ ਇਨਵੈਸਟੀਗੇਸ਼ਨ ਤੇ ਇਹਨਾਂ ਦੀ ਪਾਕੀ ਟੀਮ ACP सेंट्रल ਤੇ ACP ఇన్వెస్టిగేషన్ ਇਹਨਾਂ ਨੇ ਕਾਫੀ ਮਿਹਨਤ ਕੀਤੀ ਕਿ ਸਾਡਾ ਆਪਣੀ ਫੈਮਿਲੀ ਦਾ ਮੈਂਬਰ ਸੀਗਾ ਇਹਨਾਂ ਦਾ ਪਰਿਵਾਰ ਸਾਡਾ ਆਪਣਾ ਪਰਿਵਾਰ ਹੈ ਕੀ ਅਸਲ ਵਿੱਚ ਹੋਇਆ ਕੀ ਹੈ ਪਹਿਲੇ ਕੁਝ ਹੋਰ ਅਸ਼ੰਕਾ ਜਤਾਈ ਜਾ ਰਹੀ ਸੀ ਪੋਸਮਾਰਟਮ ਤੋਂ ਬਾਅਦ ਪਤਾ ਲੱਗਿਆ ਕਿ ਇੱਕ ਗਨ ਸ਼ਾਟ ਇੰਜਰੀ ਹੈ ਤੇ ਮੌਤ ਦਾ ਕਾਰਨ ਗਨ ਸ਼ਾਟ ਵੂਨ ਹੈ ਰਾਈਟ ਆਈ ਦੇ ਉੱਤੇ ਐਂਟਰੀ ਪੁਆਇੰਟ ਸੀਗਾ ਐਗਜ਼ਿਟ ਪੁਆਇੰਟ ਅਸਿਰ ਦੇ ਪਿੱਛੋਂ ਸੀਗਾ ਨਿਕਲ ਤੋ। ਐਂਡ ਮੌਕੇ ਤੇ 9mm ਦੀ ਖੋਲ ਮਿਲਿਆ ਸੀਗਾ। 9mm ਦਾ ਖੋਲ ਮਿਲਿਆ ਤਾਂ ਸਮੋ ਇਹ ਲੱਗਿਆ ਕਿ ਇਹਨਾਂ ਦੇ ਵਿੱਚ ਇਹਨਾਂ ਦਾ ਆਪਣਾ ਗੱਤਨ ਹੋਣਾ ਹੈ। ਇਹਨਾਂ ਨੂੰ ਸਰਕਾਰੀ ਗਲੌਕ ਜਿਹੜਾ ਹੈ 9mm ਉਹ ਸ਼ੁਰੂ ਸੀਗਾ। ਇਨਵੈਸਟੀਗੇਸ਼ਨ ਚੱਲਦੀ ਰਹੀ ਦੋ ਦਿਨਾਂ ਵਿੱਚ। ਸਿਕੁਐਂਸ ਆਫ ਇਵੈਂਟਸ ਜਿਹੜੇ ਸੀਗੇ ਕਿ ਦੀ ਤਰੀਕ ਸ਼ਾਮ ਨੂੰ ਇਹਨਾਂ ਨੇ ਇੱਕ ਗੈਰਾਜ ਉਨਰ ਨੂੰ ਬੁਲਾਇਆ ਸੀ ਉਸ ਗੈਰਾਜ ਉਨਰ ਦੇ ਗੈਰਾਜ ਇੱਕ ਗੱਡੀ ਜਿਹਦਾ ਇਹਨਾਂ ਦੀ ਗੱਡੀ ਦੇ ਨਾਲ ਐਕਸੀਡੈਂਟ ਹੋ ਗਿਆ ਸੀਗਾ ਉਹ ਖੜੀ ਸੀ ਜਿਸ ਬੰਦੇ ਨਾਲ ਐਕਸੀਡੈਂਟ ਹੋਇਆ ਸੀਗਾ ਉਹਨੂੰ ਵੀ ਬੁਲਾਇਆ ਕਿ ਮੈਂ ਦੇਖਣਾ ਚਾਹੁੰਦਾ ਕਿ ਗੱਡੀ ਦਾ ਕਿੰਨਾ ਕੰਮ ਹੋ ਗਿਆ ਉਹਨਾਂ ਉਹਨਾਂ ਦੇ ਨਾਲ ਬੈ ਕੇ ਇਹ ਖੁਜੇਵਾਲ ਪਿੰਡ ਤੋਂ ਗੈਰਾਜ ਗੈਰਾਜ ਉੱਤੇ ਆ ਗਏ ਬਹੁਤ ਗੈਰਾਜ ਉਸ ਤੋਂ ਬਾਅਦ ਇਹਨਾਂ ਨੇ ਉਹ ਦੋਨਾਂ ਨੂੰ ਕਿਹਾ ਕਿ ਮੈਨੂੰ ਤੁਸੀਂ ਬਸ ਅਟਾ ਛੱਡ ਦਿਓ ਬਸ ਅਟੇ ਇਹਨਾਂ ਦਾ ਕੋਈ ਫਰੈਂਡ ਰਹਿੰਦਾ ਸੀ ਉਹ ਫਰੈਂਡ ਉੱਥੇ ਮੌਜੂਦ ਨਹੀਂ ਸੀਗਾ ਇਹਨਾਂ ਨੇ ਔਟੋ ਲਿੱਤਾ ਔਟੋ ਲੈ ਕੇ ਇਹ ਕਿਚੈਰੀ ਚੌਂਕ ਵੱਲ ਲਾਇਆ ਉਸ ਤੋਂ ਬਾਅਦ ਫਿਰ ਦੁਬਾਰਾ ਕੋਈ 9:30 ਵਜੇ ਵਾਪਸ ਬਸ ਅਟੇ ਚਲੇ ਗਏ ਉੱਥੋਂ ਇੱਕ ਦੂਜਾ ਔਟੋ ਲੁੱਟਾ ਦੂਜਾ ਔਟੋ ਲਿੱਤਾ ਉਹਨੂੰ ਕਿਹਾ ਕਿ ਮੈਂ ਖੋਜੇਵਾਲ ਜਾਣਾ ਉਹਨੇ ਕਿਹਾ ਜੀ ਮੈਂ ਨਹੀਂ ਦੂਰ ਨਹੀਂ ਜਾਊਗਾ ਤੇ ਇਨਾਂ ਨੇ ਕਿਹਾ ਕਿ ਮੈਨੂੰ ਤੂੰ ਕਪੂਤਲਾ ਚਾਉਂ ਜਾਂ ਮਾਮੇ ਦੇ ਘਰ ਦੇ ਕੰਮ ਕਰ ਤੋਂ ਸਰ ਦੇ ਉੱਥੋਂ ਮੈਂ ਅੱਗੇ ਕੁਝ ਹੋਰ ਕਰ ਲਿਆਂਗਾ ਕੋ ਟੈਕਸੀ ਕਰ ਲਿਆਂਗਾ ਜਾਂ ਮੇਰੇ ਕੋਈ ਜਾਣਕਾਰ ਹੋਗਾ ਨੂੰ ਮੈਂ ਬੁਲਾ ਲੈਂਦਾ ਇਵੈਂਚੁਅਲੀ ਦੇਰੀ ਹੋ ਗਈ ਸੀ ਕਿ ਸਾਢੇ 12 ਦੇ ਕਰੀਬੇ ਮਾਮੇ ਦੇ ਟਾਪ ਦੇ ਕੋਲ ਸੀਗੇ ਉੱਥੋਂ ਕੋਈ ਵਾਹਨ ਮਿਲੀ ਨਹੀਂ ਨਿਊ ਇਅਰ ਸੀਗੀ ਠੰਡ ਸੀਗੀ ਇਨਾਂ ਨੇ ਉਹਨੂੰ ਕਿਹਾ ਕਿ ਤੂੰ ਮੈਨੂੰ ਛੱਡ ਦੇ ਖੋਜਵਾਲ ਪਿੰਡ ਇਹਨਾਂ ਦਾ ਆਪਣਾ ਜਿਹੜਾ ਪੁਸ਼ਤਾਨੀ ਪਿੰਡ ਹੈ ਉਨੇ ਮਨਾ ਕੀਤਾ ਜਿਹੜਾ ਮੁੰਡਾ ਸੀਗਾ ਉਹ ਨਸ਼ੇੜੀ ਟਾਈਪ ਦਾ ਹੈ ਤੇ ਨਸ਼ਾ ਵੀ ਕਰਦਾ ਹੈ ਜਿਹੜਾ ਆਟੋ ਚਾਲਕ ਹੈ ਨਸ਼ਾ ਛਡਾਊ ਕੇਂਦਰ ਤੋਂ ਦਵਾਈ ਵੀ ਲੈਂਦਾ ਹੈ ਕਹਾ ਸੁਣੀ ਚ ਹਾਤਪਾਈ ਵੀ ਹੋਈ ਇਹਨਾਂ ਦੀ ਹਾਤਪਾਈ ਵਿੱਚੋਂ ਉਹਨੇ ਜਿਹੜਾ ਇਹਨਾਂ ਦਾ ਸਰਕਾਰੀ ਰਪਨ ਸੀਗਾ ਉਹ ਖੋ ਕੇ ਇੱਕ ਫਾਇਰ ਕੀਤਾ ਇੱਕ ਫਾਇਰ ਤੋਂ ਹੀ ਇਹਨਾਂ ਦੀ ਡੈਥ ਹੋ ਗਈ ਜਿਹੜਾ ਬੰਦਾ ਆਈਡੈਂਟੀਫਾਈ ਕੀਤਾ ਗਿਆ ਹੈ ਦਾ ਨਾਮ ਜੇ ਕੁਮਾਰ ਹੈ ਇਹ ਜਲੰਧਰ ਦਾ ਰਹਿਣ ਵਾਲਾ 6 ਸਾਲ ਤੋਂ ਆਪੋ ਚਲਾ ਰਿਹਾ ਹੈ ਦੇਖੋ ਭਰਾਤੀ ਹੈ ਫਾਦਰ ਇਹਦਾ ਡਰਾਈਵਰ ਦਾ ਕੰਮ ਕਰਦਾ ਸੀਗਾ ਇਸ ਨੋ ਮੋਰ ਇਹਨੂੰ ਰੈਸਟ ਕਰ ਲਿਆ ਹੈ ਇਹਦੇ ਪੋਜੀਸ਼ਨ ਤੋਂ 9 ਐਮਲ ਬਲੌਕ ਮਿਲਿਆ ਹੈ ਬੁਲੇਟਸ ਮਿਲੀਆਂ ਜਿਹੜੀ ਸਰਕਾਰੀ ਇਸ਼ੂਡ ਹੈ ਪਲੱਸ ਇਹਦੇ ਕੱਪੜੇ ਜਿਹੜੇ ਖੂਨ ਤੋਂ ਲਿਪਤ ਸੀਗੇ ਉਹ ਆਪਾਂ ਬਰਾਮਦ ਕਰਨੇ ਤੇ ਕੇਸ ਹੈਜ਼ ਬੀਨ ਟ੍ਰੇਸਡ ਦੀ ਫੈਮਲੀ ਯਾਨੀ ਦੀ ਫੈਮਲੀ ਜਿਹੜੀ ਉਹਨਾਂ ਦੇ ਨਾਲ ਵੀ ਗੱਲ ਹੋਈ ਉਹ ਸਾਡੀ ਆਪਣੀ ਫੈਮਲੀ ਉਹਨਾਂ ਨੂੰ ਆਪਾਂ ਇਹ ਦੱਸਿਆ ਕਿ ਪੂਰਾ ਜਿਹੜਾ ਮਸਲਾ ਨੂੰ ਬ੍ਰੀਫ ਕਰਨਾ ਸੀ ਕੋਈ ਕੋਈ ਬੰਦ ਦੱਸਿਆ ਕੋਈ ਕੁਛ ਨਾ ਕੋਈ ਪੁੱਛੀ ਤਾਂ ਇਹ ਜਿਹੜਾ ਜਿਹੜਾ ਇਹਦਾ ਕੋਈ ਜਿਹੜਾ ਬੈਕਗ੍ਰਾਉਂਡ ਇੱਕ ਲੜਾਈ ਝਗੜੇ ਦਾ ਪਰਚਾ ਹੈ ਪੁਰਾਣਾ ਜਿਹੜਾ ਇਹ ਜਿਹੜਾ ਕੋਈ ਬਲੌਕ ਮੈਨੇ ਇੱਥੇ ਸਭ ਤੋਂ ਮਿਲਿਆ ਕੋ ਇਹਦੇ ਇਸ ਕਿੰਨੀਆਂ ਗੋਲੀਆਂ ਮੇਰੀਆਂ ਹੋਰ ਗੋਲੀਆਂ ਮਿਲਤ 11 ਗੋਲੀਆਂ ਸੀ 11 ਸੀਗੀਆਂ ਹਾਂ ਤੇ ਦੂ ਚਲਾ ਦੀਆਂ ਨੇ ਇੱਕ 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 ਫਾਇਰ ਗੋਲੀਸ ਲਾਈਕ ਕੀ ਕਾਰਨ ਸੀ ਕੁਝ ਨੂੰ ਕਿਸ ਨੂੰ ਪਤਾ ਲੱਗਾ ਕਿ ਕਫਰ ਕਫਰ ਹੋਈ ਨਾ ਇਹਨਾਂ ਨੇ ਕਿਹਾ ਮੈਨੂੰ ਛੱਡ ਗਿਆ ਹਮੈਂ ਕਿੱਥੇ ਜਾਵਾਂਗੇ ਇਹਨੇ ਥੋੜਾ ਨਸ਼ਾ ਕੀਤਾ ਹੋਇਆ ਸੀ ਕਫਰ ਇਹ ਅਗਰੈਸਿਵਲੀ ਬੋਲੇ ਆਉਣਾ ਤੇ ਡੀਐਸਪੀ ਸਾਹਿਬ ਨੂੰ ਵੀ ਥੋੜਾ ਗੁੱਸਾ ਆ ਗਿਆ ਹੋਣਾ ਤੇ ਇਸ ਕਫਰ ਸ਼ੁਰੂ ਜੀ ਅਸਲ ਵਿੱਚ ਜਗਾ ਤੇ ਨੇ ਮਾਰਿਆ ਹੈਗਾ ਆਸ-ਪਾਸੇ ਘਰ ਵੀ ਹੈਗੇ ਆ ਜਦੋਂ ਫਾਇਰ ਨਹੀਂ ਉਹ ਬਿਲਕੁਲ ਜੋ ਜਿਹੜੇ ਘਰ ਹੈ ਆ ਜਦ ਗਨ ਸ਼ਾਟ ਹੁੰਦਾ ਹੈ ਜੀ ਤੇ ਆਵਾਜ਼ ਆਉਂਦੀ ਹੈ ਪਿਸਟਲ ਚਲਾਨੀ ਪਿਸਟਲ ਚਲਾਨੀ ਨਾ ਨਾਨੀ ਕੱਢੀ ਵਾਰ ਉਹ ਮੂੰਹ ਡਰ ਨਾਲ ਹੀ ਕੱਢੀ ਉਹਨਾਂ ਕੋਲੀ ਜਾਂ ਨਹੀਂ ਜਦ ਕਫਲ ਹੋ ਰਹੀ ਹੈ ਜੀ ਤੇ ਬੋਡੀ ਵਿੱਚ ਕੁਝ ਵੀ ਤੁਸੀਂ ਕਿਹਾ ਰੱਖਿਆ ਉਹ ਤਾਂ ਹਟਾਈ ਜਾ ਸਕਦਾ ਹੈ ਪਿਸਟਲ ਚਲਾਨੀ ਆਉਂਦੀ ਸੀ ਇਸ ਮਨ ਸਾਢੇ 12:00 ਪਿਸਟਲ ਚਲਾਨੀ ਆਉਂਦੀ ਸੀ ਇਸ ਮਨ ਨਹੀਂ ਗਲੋਕ ਪਿਸਟਲ ਤਾਂ ਕੋਈ ਵੀ ਚਲਾ ਸਕਦਾ ਜੀ ਜਿਸ ਲਾਈਫ ਕਹਿੰਦੇ ਮਾਮੇ ਦੇ ਟਾਬੇ ਤੋਂ ਡਸਤੀ ਬਾਵਾ ਕੀਤਾ ਹੀ ਵਾਸ ਐਗਰੀ ਟੋ ਡਰਾਈਵਰ ਥੈਟ ਆਈ ਵਿਲ ਡ੍ਰੌਪ ਟੂ ਯੂ ਓਨ ਦਾ ਖੋਜੇਵਾਲ ਲੈ ਤਾਂ ਉਹ ਦੇ ਕੰਪਸ ਬਿਕਮ ਕਮ ਲੱਕ ਦੀ ਗੱਲ ਆ ਬਸਤੀ ਬਾਵਾ ਖੇਲ ਨਹਿਰ ਦੇ ਕੋਲ ਓਕੇ ਇਹਨਾਂ ਦਾ ਇਹ ਸੀਗਾ ਕਿ ਦੂਜਾ ਰੂਟ ਲੈ ਰਹੇ ਸੀਗੇ ਕੋਈ ਤਾਂ ਦੇ ਵਰ ਟੇਕਿੰਗ ਸਮ ਸ਼ਾਰਟਕਟ ਸ਼ਾਰਟਕਟ ਦੇ ਵਰ ਗੋਇੰਗ ਟੂ ਖੋਜਾ ਨਹੀਂ ਲੜਾਈ ਜਰੀ ਹੋਈ ਸਰ ਇਹ ਉਸਦੀ ਮਾਮੇ ਦਾਪੀ ਹੋ ਗਈ ਨਹੀਂ ਮਾਮੇ ਦੇ ਡੱਪੀ ਨਹੀਂ ਮਾਮੇ ਦੇ ਡੱਪੇ ਰੁੱਕੇ ਇਹਨਾਂ ਨੇ ਰੋਟੀ ਖਾਈ ਹੈ ਰੋਟੀ ਖਾ ਕੇ ਵੇਟ ਕੀਤੀ ਹੈ ਕਿ ਕੋਈ ਹੋਰ ਆ ਜਾਏ ਉਸ ਤੋਂ ਬਾਅਦ ਇਹ ਚਲੇ ਗਏ ਉੱਥੇ ਰਸਤੇ ਤੇ ਕੋਈ ਲੜਾਈ ਨਾ ਨਾ ਸਰ ਬੱਸ ਸਟੈਂਡ ਤੇ ਕਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਵੀ ਆਟੋ ਚ ਬੈਠ ਕੇ ਜਾ ਰਹੀ ਮਾਮਾ ਲੈਣਾ ਉਹ ਵੀ ਪਹਿਲਾਂ ਬੱਸ ਸਟੈਂਡ ਤੱਕ ਮਾਮੇ ਦੇ ਘਰ ਤੱਕ ਲੈ ਕੇ ਆ ਹਾਂਜੀ ਹਾਂਜੀ ਜੋ ਜਿਹੜੀ ਵੀਡੀਓ ਹੈ ਤੁਹਾਨੂੰ ਗਰੁੱਪ ਚ ਪਾਤੀ ਹੈ ਸਾਰੀ ਜੀ ਜੀ ਸਾਰੀ ਵੀਡੀਓ ਤੇ ਪਹਿਲਾਂ ਇੱਕ ਓਟੋ ਲੈ ਕੇ ਗਏ ਸੀ ਕਿ ਫਿਰ ਦੁਬਾਰਾ ਆਏ ਸੀ ਜੀ ਡੀਐਸਪੀ ਸਾਹਿਬ ਬੱਸ ਸਟੈਂਡ ਬਸ ਸਟੈਂਡ ਤੇ ਦੋ ਜਣੇ ਨਾਲ ਸੀ ਡੀਐਸਪੀ ਸਾਹਿਬ ਤੇ ਉੱਥੇ ਟੱਬੇ ਤੇ ਵੀ ਬੈਠ ਕੇ ਉਹਨਾਂ ਨੇ ਖਾਦਾ ਵੀ ਨਹੀਂ ਦੁੱਧੋ ਦੋ ਜਣੇ ਇੱਕ ਤਾਂ ਉਹਨੇ ਬੰਦ ਕਰ ਦਿੱਤਾ ਦੋ ਗਨ ਮੈਨ ਸ਼ੂਟ ਸੀ ਕਿ ਇੱਕ ਛੁੱਟੀ ਤਾਂ ਸੀਗਾ ਇੱਕ ਜਿਹੜਾ ਸੀਗਾ ਉਹ ਕਰ ਗਿਆ ਸੀਗਾ ਨਾਨ ਪੁੱਛ ਕੇ ਜਦੋਂ ਆਰਡਰ ਸਰ ਬੈਠਾ ਉਦੋਂ ਲੋਈ ਸੀਗੀ ਇਹਦੇ ਕੋਲ ਜਦੋਂ ਉੱਥੇ ਜਿਹੜਾ ਵੈਨਿਊ ਤੇ ਲੋਈ ਨਹੀਂ ਮਿਲੀ ਨਹੀਂ ਮਿਲੀ ਸਰ ਆਫਟਰ ਦੈਟ ਇਨਸੀਡੈਂਟ ਇੱਕ ਬੜਾ ਸਵਾਰ ਆਟੋ ਡਰਾਈਵਰ ਨੇ ਡੀਐਸਪੀ ਸਾਹਿਬ ਨੂੰ ਯਸ ਕਫਲ ਇਸ ਤਰੀਕੇ ਨਾਲ ਮਿਲਿਆ इन फ्यूचर में इस चीज दैट स्ट्रिंग हुआ भी है सोशल के ऑटो ड्राइवर ने मारसा रात एक मिनट दिस इज नॉट इन दिस केस ਤੁਸੀਂ ਕੇਸ ਦੇ ਰਿਲੇਟਡ ਪੁੱਛੋ ਇਹ ਜਿਹੜੀ ਚੀਜ਼ ਹੈ ਮੈਂ ਦੁਬਾਰਾ ਤੁਹਾਨੂੰ ਇਨਵਾਈਟ ਕਰਾਂਗਾ ਆਈ ਟਿੱਕ ਸੁਜੈਸ਼ਨਸ ਸਰ ਇਹ ਦੱਸਦੇ ਸੀ ਤੁਸੀਂ ਜਿਹੜੇ ਬਰੇਕ ਹੋਈਆ ਬਸ ਨਹਿਰ ਦੇ ਕੋਲ ਇਹਨਾਂ ਦੀ ਫਾਈਟ ਹੋਈ ਆ ਆਪਸ ਵਿੱਚ ਦੇ ਆਰ ਐਕਚੁਅਲੀ ਇਸ ਇਦਾਂ ਨਹੀਂ ਨਾਈਟ ਨਹਿਰ ਦੇ ਕੋਲ ਹੋਈ ਇਹ ਬਹਿਸ ਕਰਦੇ ਕਰਦੇ ਪਿੱਛੋਂ ਹੀ ਆ ਗਈ ਸੀ ओके हां ਯਾਨੀ ਉੱਥੇ ਆ ਕੇ ਫਿਰ ਜੀ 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 पैंती छत्तीस साल होने हांशानी पोस्टमार्टम बिलकुल कलियर है कोई जी बाय जी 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 ਨਹੀਂ ਇਟ ਇਜ਼ ਰਾਈਟ ਆਈਬ੍ਰੋ ਤੇ ਉੱਤੇ 1 ਇੰਚ ਉੱਤੇ ਹਾਂ ਇੱਕ ਮਿੰਟ ਬਾਅਦ ਸਰ ਇੱਕ ਇੰਡੀਅਨ ਦੀ ਪ੍ਰੋਬਲਮ ਛੋਟੀ ਸੀ ਬਾਈ ਇਸ ਨਾਲ ਜਾਣੀ ਹੈ ਓਕੇ ਇਹ ਬਸ ਟੋਲ ਰਿਕਵਰ ਕਿੱਥੋਂ ਆ ਰਿਹਾ ਹੈ ਇਹਦੇ ਤੇ ਪੋਜੀਸ਼ਨ ਤੋਂ ਰਿਕਵਰ ਇਹਦੇ ਕੋਲ ਸੀ ਕਾਲੀ ਹੋ ਗਿਆ ਸੀ ਤੁਹਾਡਾ ਹਾਂਜੀ ਕੱਲ ਸ਼ਾਮ ਇੱਧਰ ਪਿੱਛੇ ਹੋ ਗਿਆ ਜੀ ਘਾਟ ਰੱਖਿਆ ਕਿੰਨੇ ਆ ਬਾਹਰ ਜਿੱਤੇ ਆਪ ਆਪਣੇ ਰੱਖ ਲਓ ਇਹਨੂੰ ਪਤਾ ਸੀਗਾ ਵੀ ਡੀਐਸਪੀ ਸਾਹਿਬ ਨਹੀਂ ਨਹੀਂ ਪਤਾ ਨਹੀਂ ਸੀ ਫਿਰ ਉਹ ਕੈਪਚਰ ਕਿੱਥੋਂ ਕੀਤਾ ਨੇ ਇਹ ਦੇਖ ਇੱਕ ਘਰ ਤੋਂ ਕੱਟੋ ਕੱਢੀ ਦੇ ਪੱਤੇ ਪੱਤੇ ਨਹੀਂ ਸਰ ਪੂਰੀ ਫੁੱਲੀ ਫੁੱਲੀ ਨਹੀਂ ਆਉਂਦੀ ਚੁੱਪ ਯਾਰ 1 ਮਿੰਟ ਹਾਂਜੀ ਸਰ ਇਸੇ ਫਾਦੇ ਫੋਟੋਆਂ ਯਾਰ ਇੱਕ ਮਿੰਟ ਯਾਰ ਮੈਂ ਇੱਕ ਵਾਰ ਦੁਬਾਰਾ ਆਉਂਦਾ ਹਾਂ ਠੀਕ ਹੈ